ਸਤਿ ਸ਼੍ਰੀ ਅਕਾਲ ਦੋਸਤੋ, ਆਖਰ ਪੰਜਾਬ ਹੀ ਪੰਜਾਬ ਦੇ ਕੰਮ ਆਇਆ ਕਿ ਲਗਭਗ 250 ਤੋਂ 300 ਮੱਝਾਂ ਗਾਵਾਂ ਨਾ ਜਿਹੜੀਆਂ ਰਾਵੀ ਦਰਿਆ ਦੇ ਵਿੱਚ ਪਾਣੀ ਵਧਣ ਕਰਕੇ, ਹੜ੍ਹ ਆਉਣ ਕਰਕੇ ਲਹਿੰਦੇ ਪੰਜਾਬ ਵੱਲ ਜਾ ਚੁੱਕੀਆਂ ਸੀ ਨਾ, ਉਹ ਉਹਨਾਂ ਨੇ ਜਿਹੜੀਆਂ ਉੱਥੇ ਜਿਉਂਦੀਆਂ ਉਹਨਾਂ ਦੇ ਹੱਥ ਆਈਆਂ ਨਾ, ਉਹਨਾਂ ਨੇ ਸਾਰੀਆਂ ਵੱਡਿਆਂ ਬੇੜਿਆਂ ਵਿੱਚ ਪਾ ਕੇ ਨਾ ਉਹ ਤੇ ਵਾਪਸ ਪੰਜਾਬ ਭੇਜੀਆਂ। ਇਨਸਾਨੀਅਤ ਦੀ ਬਹੁਤ ਹੀ ਵੱਡੀ ਜਿਉਂਦੀ ਜਾਗਦੀ ਇੱਕ ਮਿਸਾਲ ਉਹਨਾਂ ਨੇ ਕਾਇਮ ਕੀਤੀ ਆ ਕਿ ਕਿਸ ਤਰ੍ਹਾਂ ਜਿਹੜੀਆਂ ਹੈਗੀਆਂ, ਅੱਜ ਕੱਲ੍ਹ ਲੋਕ ਕਿਸੇ ਨੂੰ 10 ਰੁਪਈਏ ਕਿਸੇ ਦੇ ਮਿਲ ਜਾਣ ਨਾ ਤੇ ਉਹ ਨਹੀਂ ਵਾਪਸ ਕਰਦਾ, ਤੇ ਇਹ ਲਗਭਗ ਲੱਖਾਂ ਰੁਪਈਆਂ ਦਾ ਇੱਕ ਇਹ ਜਾਨਵਰ ਜਿਹੜਾ ਉਹ ਵਾਪਸ ਕੀਤੇ ਆ। ਬਹੁਤ ਬਹੁਤ ਧੰਨਵਾਦ ਉਹਨਾਂ ਦਾ। ਤੇ ਵੀਡੀਓ ਤੁਸੀਂ ਪੂਰੀ ਦੇਖਿਓ। ਕੋਰੀਡੋਰ ਕਰਤਾਰਪੁਰ ਸਾਹਿਬ ਤੇ ਅਜਨਾਲਾ ਸਾਈਡ ਦੇ ਪਿੰਡਾਂ ਦੀਆਂ ਜਿਹੜੀ ਇਹ ਜਾਨਵਰ ਸੀਗੇ ਨਾ, ਉਹ ਉਹਨਾਂ ਵੀਰਾਂ ਨੂੰ ਜਿਉਂਦੇ ਸੀਗੇ ਜਿਹੜੇ ਉੱਥੇ ਪਹੁੰਚੇ, ਉਹ ਵਾਪਸ ਕੀਤੇ ਗਏ। ਬਹੁਤ ਧੰਨਵਾਦ ਲਹਿੰਦੇ ਪੰਜਾਬ ਵਾਲੇ ਵੀਰਾਂ ਦਾ।
ਕਿਵੇਂ ਭੇਜਿਆ ਹੈ? ਦੱਸੋ, ਕੀ ਦੱਸ ਰਹੇ ਸੀ ਤੁਸੀਂ?
ਤੇ ਬੇਨਤੀ ਆ ਵੀ ਜਿਹੜੇ ਪਾਕਿਸਤਾਨ ਮੱਝਾਂ ਸਾਡੇ ਤੇ ਹੋਰ ਵੀ ਇਲਾਕੇ ਦੇ ਵਿੱਚ, ਇਹ ਪਿੰਡ ਸਿੰਘੋਕੇ ਆ, ਅੱਗੇ ਵੀ ਪਿੰਡ ਬਹੁਤ ਜ਼ਿਆਦਾ ਨੇ ਤੇ ਪਿੱਛੇ ਵੀ ਬੜੇ ਆ ਜਿਹੜੇ ਵੀ ਪਾਣੀ ਦੀ ਮਾਰ ਹੇਠ ਆਏ ਆ। ਤੇ ਉਹਨਾਂ ਪਿੰਡਾਂ ਦੇ ਵਿੱਚ ਇੰਨਾ ਇੱਕੋ ਟਾਈਮ ਨਹੀਂ ਹੈਗਾ ਵੀ ਉਹ ਆਪਣੇ ਪਸ਼ੂ ਕੱਢ ਸਕਣ ਜਾਂ ਉਹਨਾਂ ਨੂੰ ਟਾਈਮ ਸਿਰ ਕਿਤੇ ਪਹੁੰਚਾ ਸਕਣ। ਪਰ ਉਹਨਾਂ ਨਾ ਟਾਈਮ ਹੋਣ ਕਰਕੇ, ਇੱਕ ਵੀ ਜਲਦ ਪਾਣੀ ਆਉਣ ਕਰਕੇ ਉਹਦੇ ਪਸ਼ੂ ਜਿਹੜੇ ਸੀ, ਮਹੀਆਂ ਨੇ ਬਹੁਤ ਵਧੀਆ, ਗਾਈਆਂ ਸੀ, ਉਹ ਰੁੜ੍ਹ ਕੇ ਤੇ ਪਾਕਿਸਤਾਨ ਚਲੇ ਗਈਆਂ ਸੀ। ਬੜੇ ਦਿਨਾਂ ਦੇ ਇੱਕ ਵੇਖਣ ਡਏ ਹੋ ਤੁਸੀਂ ਵੀ, ਸ਼ਾਇਦ ਮੀਡੀਆ ਕਿਤੇ ਵੇਖਿਆ ਹੋਵੇ, ਉਹਨਾਂ ਦੇ ਬੇੜਿਆਂ ਦੇ ਉੱਤੇ ਲੱਦ ਲੱਦ ਕੇ ਤੇ ਜਿੰਨੀਆਂ ਮੱਝਾਂ ਨੇ, ਗਾਵਾਂ ਨੇ, ਉਹ ਇੱਧਰ ਭੇਜਣ ਡਏ ਆ। ਮੈਂ ਨਾ ਉਹਨਾਂ ਦੀ ਫੇਰ ਵੀ ਬੜੀ ਦਰਿਆ ਦਿਲੀ ਆ, ਕਿਉਂਕਿ ਲਹਿੰਦਾ ਤੇ ਚੜ੍ਹਦਾ ਇਹ ਦੋਵੇਂ ਪੰਜਾਬ ਜਿਹੜੇ ਸਾਰੇ ਦੋਵੇਂ ਆਪਣੇ ਹੀ ਆ ਪੰਜਾਬ ਦੇ, ਇੱਕ ਹੋਰ ਕੋਈ ਨਹੀਂ ਕਿਤੋਂ ਕੋਈ ਵਸ ਕੇ ਆਇਆ।
ਕਿੰਨੇ ਕੁ ਪਸ਼ੂ ਆਏ ਨੇ ਉਧਰੋਂ ਪਾਕਿਸਤਾਨ ਵਾਲੇ ਪਾਸੇ?
ਘੱਟੋ ਘੱਟ ਵੀ 200-300 ਪਸ਼ੂ ਜਿਹੜਾ ਆ।
ਦੋ ਤਿੰਨ ਪਸ਼ੂ ਉਹਨਾਂ ਨੇ ਬੇੜਿਆਂ 'ਚ ਭੇਜੇ?
ਬੇੜਿਆਂ ਦੇ ਵਿੱਚ ਸਵਾਰ ਕਰਕੇ ਉਹਨਾਂ ਨੇ ਇੱਧਰ ਭੇਜਿਆ ਜੀ। ਤੇ ਉਹ ਪਸ਼ੂ ਜਿਹੜੇ ਜਿਹਨਾਂ ਵਿਚਾਰਾ ਗਰੀਬਾਂ ਕੋਲ, ਉਹਨਾਂ ਦੇ ਫਿਰ ਉਹਨਾਂ ਨੇ ਉਹ ਵਾਪਸ ਕੀਤੇ ਆ। ਤੇ ਬਾਕੀ ਬਸ ਜਿਹੜੇ ਵਿਚਾਰੇ ਮਰ ਗਏ, ਉਹ ਤੇ ਚਲੋ ਉਹ ਤੇ ਕਿਸੇ ਦੇ ਹੱਥ ਵਸ ਨਹੀਂ ਰਿਹਾ, ਉਹ ਤੇ ਪ੍ਰਮਾਤਮਾ ਦੇ। ਬਾਕੀ ਉਹਨਾਂ ਦੀ ਦਰਿਆ ਦਿਲੀ ਆ ਵੀ ਜਿਹੜਾ ਉਹਨਾਂ ਨੇ ਉਹ ਸਭ ਕੁਝ ਵਾਪਸ ਭੇਜਿਆ।
ਕਿਹੜੇ ਕਿਹੜੇ ਪਿੰਡ ਹੈਗੇ ਨੇ ਜਿੱਥੋਂ ਦੇ ਪਸ਼ੂ ਉਧਰ ਚਲੇ ਗਏ ਸੀ?
ਇਹ ਪਿੰਡ ਤੇ ਜਿਉਂ ਆਪਾਂ ਘਣੀਏ ਤੋਂ ਤੁਰਦੇ ਆਂ, ਜੀ। ਜਿੱਥੋਂ ਬੰਨ੍ਹ ਟੁੱਟਿਆ ਜਾਂ ਪਿੱਛੋਂ ਵੀ ਆਪਣੇ ਕੋਰੀਡੋਰ ਤੋਂ ਵੀ ਟੁੱਟਿਆ ਆ, ਡੇਰੇ ਬਾਬੇ ਨਾਨਕ ਤੋਂ, ਉੱਥੋਂ ਵੀ ਜੋ ਲਾਗੇ ਲਾਗੇ ਜਿੰਨੇ ਪਿੰਡ ਇੱਥੇ ਬਾਰਡਰ ਏਰੀਏ ਦੇ ਆ, ਜਿੱਦਾਂ ਅਗਾਂਹ ਘਣੀਏ, ਮਾਛੀਵਾਲਾ ਆ ਗਿਆ, ਬਸੀਆ ਆ ਗਿਆ, ਗੱਗੜ ਆ ਗਿਆ, ਜਿੱਦਾਂ ਸਿੰਘੋਕੀ ਆ ਗਿਆ, ਨਿੱਸੋਕੀ, ਅੱਗੇ ਗਿੱਲਾਂਵਾਲੀ, ਅੱਗੇ ਘਮਰਾ, ਬਹੁਤ ਬਹੁਤ ਜ਼ਿਆਦਾ, ਮਤਲਬ ਵੀ ਜਿਹੜੇ ਤਕਰੀਬਨ ਤਹਿਸੀਲ ਅਜਨਾਲੇ ਦੇ ਪਿੰਡ ਆ।
ਤੇ ਤੁਸੀਂ ਕਹਿ ਰਹੇ ਹੋ ਕਿ 200 ਤੋਂ 300 ਪਸ਼ੂ ਜਿਹੜੇ ਨੇ ਉਹ ਪਾਕਿਸਤਾਨ ਵਾਲਿਆਂ ਨੇ ਇੱਧਰ ਭੇਜੇ ਨੇ?
ਹਾਂਜੀ, ਹਾਂਜੀ, ਹਾਂਜੀ। ਉਹ ਉਹਨਾਂ ਨੇ ਉਧਰੋਂ ਫੜ ਕੇ ਜਿਹੜੇ ਉਹਨਾਂ ਦੇ ਘਰਾਂ 'ਚ ਜਾ ਕੇ ਲੱਗੇ ਸੀ ਜਾਂ ਉਹਨਾਂ ਦੇ ਪੈਲੀਆਂ 'ਚ ਜਾਂ ਉੱਚੇ ਥਾਂ ਚੜ੍ਹ ਗਏ ਸੀ, ਉਹਨਾਂ ਨੂੰ ਪਤਾ ਲੱਗਾ ਵੀ ਇਹ ਦੂਜੇ ਬੰਨਿਓਂ ਚੜ੍ਹਦੇ ਪੰਜਾਬ ਤੋਂ ਰੁੜ੍ਹ ਕੇ ਆਏ ਆ, ਉਹ ਉਹਨਾਂ ਨੇ ਫਿਰ ਫੜ ਕੇ ਤੇ ਉਹ ਬੇੜਿਆਂ ਦੇ ਵਿੱਚ ਸਵਾਰ ਕਰਕੇ ਤੇ ਭੇਜੇ।